ਉਹ ਪਾਰਟੀ ਦਾ ਜੋ ਪ੍ਰਧਾਨ ਜੀ ਦਾ ਅਸਤੀਫਾ ਆਇਆ ਸੀ ਉਸ ਤੇ ਬੜੀ ਵਿਚਾਰ ਕੀਤੀ ਗਈ ਹੈ ਉਸ ਵਿਚਾਰ ਤੇ ਪਾਰਟੀ ਨੇ ਸਾਰੀਆਂ ਰਾਏ ਦੇ ਕੇ ਲੇਕਿਨ ਕਿਉਂਕਿ ਪਾਰਟੀ ਦੀ ਇੱਕ ਬੜੀ ਅਹਿਮ ਬਾਡੀ ਹੈ ਤਾਂ ਉਹਨਾਂ ਨੇ ਇਹ ਵੀ ਰਾਏ ਦਿੱਤੀ ਹੈ ਕਿ ਪੂਨ ਸਾਹਿਬ ਅਗਲੀ ਕਾਰਵਾਈ ਕਰਨ ਤੋਂ ਪਹਿਲਾਂ ਸਾਡੀ ਤੁਹਾਨੂੰ ਅਪੀਲ ਹੈ ਕਿ ਜ਼ਿਲ੍ਹੇ ਜਿਹਦਾਰ ਬਹੁਤ ਅਹਿਮ ਨੇ ਤੁਸੀਂ ਉਹ ਸਦਨੇ ਜ਼ਰੂਰੀ ਨੇ ਸ਼੍ਰੋਮਣੀ ਕਮੇਟੀ ਜਿਹੜੀ ਇਲੈਕਟਿਡ ਬਾਡੀ ਹੈ ਇਹ ਜੇ ਅੱਜ ਦਿੱਲੀ ਤੇ ਪੰਜਾਬ ਦੋ ਸਰਕਾਰਾਂ ਹਰਾਈਆਂ ਤੇ ਪਾਰਟੀਆਂ ਤਿੰਨ ਚਾਰ ਹਰਾਈਆਂ ਜਿਹਦੇ ਦੂਸਰੀਆਂ ਪਾਰਟੀਆਂ ਵੀ ਵਿੱਚ ਸੀ ਤੇ ਸਰਕਾਰਾਂ ਵਿੱਚ ਸੀ ਉਹਦੀ ਵੀ ਜ਼ਰੂਰੀ ਹੈ ਸੱਦਰੀ ਏਡੀ ਵੱਡੀ ਉਹਨਾਂ ਨੇ ਇੱਕ ਦਲੇਰੀ ਨਾਲ ਜੋ ਫੈਸਲਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਤਾਕਤ ਤੇ ਆਪਣੇ ਧਰਮ ਦੀ ਬਾਡੀ ਨੂੰ ਬਚਾਇਆ ਉਸ ਦੀ ਵੀ ਜ਼ਰੂਰੀ ਹੈ ਤੇ ਫਿਰ ਜਿਹੜੇ ਸਾਡੇ ਹਲਕਾ ਦੇ ਇੰਚਾਰਜ ਨੇ ਉਹ ਵੀ ਹੈ ਮੰਗਨੇ ਪਿੰਡਾਂ ਜਾਂਦੇ ਲੋਕਾਂ ਦੀ ਰਾਏ ਆਉਂਦੀ ਉਹਨੂੰ ਇਹ ਸਾਰੀਆਂ ਰਿਆ ਕਰਨ ਵਾਸਤੇ ਸਾਨੂੰ ਕਿਹਾ ਗਿਆ ਕਿ ਆਦੇਸ਼ ਹੀ ਦਿੱਤਾ ਹੈ ਕਿ رائےਆ ਸਾਰੀਆਂ ਕਰੋ رائے ਕਰਨ ਤੋਂ ਬਾਅਦ ਫਾਈਨਲ رائے ਬਣਾਓ ਇਹ ਉਹਨਾਂ ਨੇ ਸਾਨੂੰ ਆਦੇਸ਼ ਕਹ ਲਓ ਅਪੀਲ ਕਹ ਲਓ ਇਹ ਦਿੱਤੀ ਹੈ ਇਹ ਅੱਜ ਦਾ ਜਿਹੜਾ ਹੈ ਮੁਖ ਜੋ ਅੱਜ ਦੇ ਫੈਸਲੇ ਨੇ ਉਹ ਮੈਂ ਤੁਹਾਨੂੰ ਜੋ ਪਾਰਟੀ ਸਾਰੀ ਸੋਈਦਾ ਸਾਰੀ ਪਾਰਟੀ ਜਿਹਦੇ ਵਿੱਚ ਦਿੱਲੀ ਦੇ ਪ੍ਰਧਾਨ ਸਾਡੇ ਕਾਈ ਦੇ ਬੈਠੇ ਨੇ ਸਾਬਕਾ ਪ੍ਰਧਾਨ ਬੈਠੇ ਨੇ ਜੀ ਕੇ ਸਾਹਿਬ ਸਾਡੇ ਸੀਨੀਅਰ ਸਾਹਿਬ ਡੂੰਗਰ ਸਾਹਿਬ ਹੋਰੀ ਬੜੇ ਪੁਰਾਣੇ ਸੀਨੀਅਰ ਬੰਦੇ ਬੈਠੇ ਸਾਰੇ ਸੀਨੀਅਰ ਦੇਖ ਰਹੇ ਹੋ ਕਿ ਸਾਰੀ ਪਾਰਟੀ ਸੀਨੀਅਰ ਬੈਠੀ ਹੈ ਸਾਰੀ ਦਾ ਜੁਦੈਨੀ ਬਸਲੀ ਜੋ رائے ਹੋਈ ਹੈ ਪਾਰਟੀ ਇਕਮਤ ਹੈ ਇਕਮਤ ਹੋ ਕੇ ਅਗਲੇ ਸਾਰੇ ਪ੍ਰੋਗਰਾਮ ਜਿਵੇਂ ਜਿਵੇਂ ਹੈ ਅਸੀਂ ਡਾਟਾ ਜਲਦੀ ਅਗਲੀਆਂ ਦੇਵਾਂਗੇ ਉਹ ਤੈਅ ਕਰਾਂਗੇ ਉਹਨਾਂ ਦੇ ਮਤਾਬਕ ਜਿਹੜੇ ਅਗਲੇ ਫੈਸਲੇ ਆ ਜੋ ਫਾਈਨਲ ਸੇ ਸਾਰੀ رائے ਆਊਗੀ ਉਹ ਫਿਰ ਤੁਹਾਡੇ ਕੋਲੇ ਅਸੀਂ ਦੱਸ ਦੇਵਾਂਗੇ ਇਹ ਅੱਜ ਦੀ ਮੀਟਿੰਗ ਦਾ ਮੁੱਖ ਤੌਰ ਤੇ ਬਰੀਫਿੰਗ ਹੈ ਤੇ ਤੁਹਾਡਾ ਸਭ ਦਾ ਬੰਦੀ ਸਿੰਘਾਂ ਦੀ ਜਿਹੜਾ ਬੰਦੀ ਸਿੰਘਾਂ ਦਾ ਵੀ ਜੋ ਇਹਨਾਂ ਨੇ ਸਰਕਾਰ ਨੇ ਸਟੈਂਡ ਲਿਆ ਉਹ ਟੋਟਲ ਗਲਤ ਹੈ ਰਾਜਵਾਨਾ ਦੇ ਕੇਸ ਰਾਜਵਾਨਾ ਸਾਹਿਬ ਦੇ ਕੇਸ ਚ ਪਹਿਲਾਂ ਭੁੱਲਰ ਸਾਹਿਬ ਦੇ ਕੇਸ ਚ ਲਿਆ ਜਿਹੜੇ ਕੈਦੇ ਨੂੰ ਕੁਛ ਨਹੀਂ ਕੀਤਾ ਅਕਾਲੀਆਂ ਨੇ ਰਾਜੋ ਸਾਹਿਬ ਆਲ ਸਾਹਿਬ ਦਾ ਭੁੱਲਰ ਸਾਹਿਬ ਦਾ ਇਹ ਸਾਰੀਆਂ ਅਕਾਲੀ ਸਰਕਾਰ ਵੇਲੇ ਹੋਏ ਸੀ ਮਸਲੇ ਕਿ ਉਸ ਵੇਲੇ ਇਹਨਾਂ ਦੀ ਸਜਾਵਾਂ ਜਿਹੜੀਆਂ ਮੌਤ ਦੀਆਂ ਸੀ ਬਦਲਣ ਵਾਸਤੇ ਬਾਅਦੇ ਵੀ ਕੀਤੀ ਸਰਕਾਰਾਂ ਨੇ ਬਾਅਦ ਚ ਮੁੱਕਰ ਗਈਆਂ ਇਹਨਾਂ ਤੇ ਸੀ ਕਿ ਜੇ ਦਿੱਲੀ ਚਾਹੁੰਦੀ ਤਾਂ ਰਿਹਾਂ ਹੋ ਸਕਦਾ ਸੀ ਭੁੱਲਰ ਸਾਹਿਬ ਇਹ ਚਾਹੁੰਦੇ ਤਾਂ ਅੱਜ ਰਾਜਵਾਨਾ ਨੂੰ ਵੀ ਪ੍ਰੋਲ ਮਿਲ ਸਕਦੀ ਸੀ ਲੇਕਿਨ ਇਹਨਾਂ ਨੇ ਗੋਲਮੋਲ ਕਰਤੀ ਹੈ ਜਵਾਬ ਨਹੀਂ ਦਿੱਤਾ ਸੋ ਉਸ ਤੇ ਵੀ ਸਾਰਾ ਅੱਜੇ ਬਤਾਇਆ ਸੋ ਇਹ ਬਤੇ ਬਤੇ ਸੀ ਨਾਲ ਮੇਨ ਲੇਕਰ ਜੋ ਹੈ ਪਾਰਟੀ ਨੂੰ ਜੋ ਦੇਸ਼ਾ ਉਹ ਅਗਲਾ ਹੈ ਜੀ ਤੇ ਅਗਲੇ ਪ੍ਰੋਗਰਾਮ ਅਸੀਂ ਸਾਰੇ ਅਸੀਂ ਉਵੇਂ ਡਾਟਾ ਦੇ ਕੇ ਕਰਾਂਗੇ ਫਿਰ ਫਾਈਨਲ ਆਏ ਜਿਹੜੇ ਤੁਹਾਨੂੰ ਤੁਹਾਡੇ ਕੋਲ ਇਹ ਰਾਕੇ ਸੰਗਤ ਦੇ ਵਿੱਚ ਅਸੀਂ ਸਾਰੀ ਦੱਸਾਂਗੇ ਇਹਨਾਂ ਲਫ਼ਜ਼ਾਂ ਨਾਲ ਤੁਹਾਡਾ ਬਹੁਤ ਧੰਨਵਾਦ ਹੁਣ ਮੈਥੋ ਬਾਚ ਇਹਨਾਂ ਚੀਵਾ ਸਾਹਿਬ ਕਲੀਅਰਫਾਈ ਜੇ ਤੁਸੀਂ ਕੋਈ ਕੁਐਸਚਨ ਕਰ ਕਿਸ ਤਰੀਕ ਤੱਕ ਤੁਸੀਂ ਵੱਖ-ਵੱਖ ਜਿਲ੍ਹਾ ਜਗ੍ਹਾਦਰਾਂ ਦੀਆਂ ਕਮਿਟੀ ਔਰ ਹਲਕਾਂਚਾਰਜਾਂ ਜਿਹੜੀਆਂ ਮੀਟਿੰਗ ਕਰ ਲੋ ਇਹ ਜਲਦੀ ਅਸੀਂ ਇਸ ਤੋਂ ਬਾਅਦ हां जल्दी ਅਸੀਂ ਡੇਟਾ ਦੇ ਦੇਵਾਂਗੇ ਜੀ ਇੱਕ ਇੱਕਦਮ ਤਾਂ ਮੈਂ ਤੁਹਾਨੂੰ ਡੇਟ ਨਹੀਂ ਦਿੰਦਾ ਅਸੀਂ ਬੈਠ ਕੇ ਰਾਏ ਕਰਕੇ ਕਿਉਂਕਿ ਫਿਰ ਇਹ ਵੀ ਹੈ ਪਾਰਟੀ ਡੈਮੋਕ੍ਰੈਟਿਕ ਪਾਰਟੀ ਹੈ ਮੈਂ ਕਦੇ ਵੀ ਇਸ ਸਵਾ ਦਾ ਬੰਦਾ ਨਹੀਂ ਕਿ ਪਾਰਟੀ ਤੁਸੀਂ ਜੋ ਮੂੰਹ ਚ ਕਹਿ ਦਿਓ ਪਾਰਟੀ ਪਾਰਟੀ ਹੀ ਸਾਨੂੰ ਹਿੱਸਾ ਤੇ ਬਿਠਾਉਂਦੀ ਹੈ ਇਸ ਕਰਕੇ ਮੈਂ ਉਹਦੀ ਰਾਏ ਤੋਂ ਬਗੈਰ ਕੋਈ ਗੱਲ ਇੱਕ ਲਫ਼ਜ਼ ਵੀ ਅੱਗੇ ਅਖਰ ਨਹੀਂ ਕਹਿਣਾ ਅੱਜ ਵੀ ਜੋ ਗੱਲ ਕਹੀਏ ਸਾਰੀ ਪਾਰਟੀ ਦੇ ਮੇਰੇ ਦੁਆਲੇ ਸਾਰੀ ਪਾਰਟੀ ਬੈਠੀ ਹੈ ਇੱਕ ਵੀ ਲਫ਼ਜ਼ ਕਹਿ ਰਹੇ ਨੂੰ ਕਿ ਭਾਈ ਹੁਣ ਜਿਹੜਾ ਤਰੀਕਾ ਹੋ ਗਿਆ ਅਸੀਂ ਤਾਂ ਲੜਨ ਵਾਲੇ ਸੀ ਅੱਜ ਸੋਸ਼ਲ ਮੀਡੀਆ ਤੇ ਪ੍ਰੈਸ ਆ ਗਿਆ ਟੀਵੀ ਆ ਗਿਆ ਅਸੀਂ ਤਾਂ ਤੇਰ ਨਾਲ ਹੀ ਬਤਾਰ ਸਾਂ ਗੱਲਾਂ ਕਰਨ ਵਾਲੇ ਹੁੰਦੇ ਸੀ ਵੱਧ ਤੋਂ ਵੱਧ ਤੇ ਉਹਦੋਂ ਤੱਕ ਤੁਸੀਂ ਹੁੰਦੇ ਸੀ ਤੇ ਅਸੀਂ ਲੋਕਾਂ ਜਾ ਕੇ ਲੜਦੇ ਸੀ ਹੁਣ ਜਵਾਨ ਨੇ ਵੱਖਰੇ ਆ ਕੇ ਇਸ ਕਰਕੇ ਕਈ ਵਾਰੀ ਸਾਨੂੰ ਇਸ ਜਵਾਨੇ ਦਾ ਪਤਾ ਵੀ ਨਹੀਂ ਲੱਗਦਾ ਜੋ ਅਸੀਂ ਮਨੋ ਅਕਾਲੀ ਦਲ ਵਾਸਤੇ ਪੰਜਾਬ ਦੇ ਲੋਕਾਂ ਵਾਸਤੇ ਦੇਸ਼ ਵਾਸਤੇ ਸੀ ਲੜਾਈਆਂ ਲੜੀਆਂ ਅੱਜ ਵੀ ਅਸੀਂ ਉੱਥੇ ਹੀ ਖੜੇ ਹਾਂ ਅੱਜ ਵੀ ਮੈਨੂੰ ਦੁੱਖ ਹੈ ਕਿ ਜੇ ਕਿਤੇ ਸਾਡਾ ਸਾਥ ਦੇ ਦਿੰਦੇ ਜਦੋਂ ਅਸੀਂ ਧਰਮ ਜਦੋਂ ਮੋਰਚਾ ਲਾਇਆ ਸੀ ਜਿਸ ਤੇ ਅਸੀਂ ਪਾਣੀਆਂ ਦੀ ਮੰਕ ਕੀ ਸੀ ਚੰਡੀਗੜ੍ਹ ਦੀ ਮੰਗ ਸੀ ਪੰਜਾਬੀ ਬੋਦੇ ਇਲਾਕਿਆਂ ਦੀ ਮੰਗ ਸੀ ਵਪਾਰ ਦੀ ਪਾਕਿਸਤਾਨ ਲਾਂਘੇ ਦੀ ਮੰਗ ਸੀ ਔਰ ਜੋ ਟੈਕਸ ਹੈ ਤਿੰਨ ਸਟੇਟਾਂ ਦਾ ਮਾਫ ਕੀਤਾ ਸਾਡੀ ਬਰਾਬਰਤਾ ਦੀ ਮੰਗ ਸੀ ਉਹ ਇਹ ਗੱਲਾਂ ਜਿਹੜੀ ਅਸੀਂ ਫੌਜਾਂ ਦੀ ਭਰਤੀ ਦੀ ਮੈਡ ਤੇ ਮੰਗ ਸੀ ਜੇ ਕਿਤੇ ਇਹ ਗੱਲਾਂ ਸਾਡੀਆਂ ਉਦੋਂ ਸਾਡੇ ਨਾਲ ਇਹ ਸਹਿਮਤ ਹੋ ਜਾਂਦੇ ਇਹਦਾ ਵੱਖਰੇ ਰਖੜਦੇ ਸਾਨੂੰ ਮਾਰਨ ਵਾਸਤੇ ਕਿ ਜੀ ਇਹ ਪਾਣੀ ਦੀ ਘੁੱਟ ਰਿੰਦੇ ਦੂਜਿਆਂ ਨੂੰ ਤੇ ਉਹਦੇ ਨਾਲ ਖੜੇ ਸੀਂਦਰਾ ਗਾਂਧੀ ਦੇ ਟੱਕ ਲਾਉਣ ਵੇਲੇ ਅੱਜ ਨਾਲ ਨਾਲ ਖੜਦੇ ਤਾਂ ਅੱਜ ਇਹ ਨਹੀਂ ਸਿਉਂਦੇ ਅੱਜ ਇਹ ਮੰਗਾਂ ਕਰਦੇ ਨੇ ਉਸ ਵੇਲੇ ਇਹਦੀ ਫੈਡਲ ਪਾਵਰ ਮੰਗਦੇ ਨੇ ਇਹਦੀ ਨੰਦਪੁਰ ਦਾ ਮਤਾ ਮੰਗਦੇ ਨੇ ਤਾਂ ਖਾਲਸਾ ਮੰਗਦੇ ਨੇ ਉਸ ਵੇਲੇ ਫਿਰ ਜੋ ਸਾਡਾ ਹੋਈ ਹੈ ਅੱਜ ਲੋਕ ਕਹਿੰਦੇ ਕੀ ਕੀਤਾ ਅਕਾਲੀ ਦਲ ਨੇ ਅਕਾਲੀ ਦਲ ਜਿਹੜਾ ਪੰਜਾਬ ਵਿੱਚ ਰੱਖੀ ਬੈਠਾ ਹੈ ਨਹੀਂ ਅੱਜ ਤੂੰ ਕਿੱਦਾਂ ਦਾ ਪਹਿਲਾਂ ਮਰ ਜਾਂਦਾ ਜੇ ਬਚਾਉਣ ਵਾਲਾ ਅਗਲਾ ਮੈਂ ਲਿਖ ਕੇ ਦਿੰਦਾ ਕਿ ਕੋਈ ਅਕਾਲੀ ਦਲ ਬਚਾਏਗਾ ਇਹ ਕੋਈ ਸਾਰੇ ਨਹੀਂ ਦੁਨੀਆ 'ਚ ਭਗਤ ਸਿੰਘ ਬਣਦੇ ਤੇ ਸਾਰੇ ਹੀ ਸੁਭਾਚੰਦਰ ਬੋਸ ਬਣਦੇ ਸਾਡੇ ਬਜ਼ੁਰਗਾਂ ਨੇ ਜੋ ਕੁਰਬਾਨੀਆਂ ਕੀਤੀਆਂ ਨੇ ਉਹ ਕੁਰਬਾਨੀਆਂ ਤੇ ਪਾਰਟੀ ਕਿਸੇ ਇੱਕ ਬੰਦੇ ਦੀ ਬਣਾਈ ਹੋਈ ਪਾਰਟੀ ਨਹੀਂ ਇਸ ਕਰਕੇ ਮੈਂ ਗੁਰੂ ਤੋਂ ਇਹ ਜਾਣ ਕੇ ਕਹਿੰਦਾ ਕਿ ਗੁਰੂ ਅੰਗਸਾਗਰ ਪਾਰਟੀ ਦੇ ਹਮੇਸ਼ਾ ਪਾਰਟੀ ਚੜ੍ਹਦੀ ਕਲਾ ਰਹੇਗੀ ਔਰ ਅਸੀਂ ਹਰ ਹਾਲਤ ਵਿੱਚ ਪੰਜਾਬ ਪੰਜਾਬੀਆਂ ਤੇ ਹਰ ਦੇਸ਼ ਦੇ ਇਨਸਾਨ ਵਾਸਤੇ ਤੇ ਮinority ਵਾਸਤੇ ਅਸੀਂ ਹਰ ਸਾਹ ਤੱਕ ਲੜਦੇ ਰਹਾਂਗੇ ਇਹ ਸਾਡਾ ਇੱਕ ਅਕੀਦਾ ਹੈ ਜਿਸ ਤੇ ਅਸੀਂ ਪੂਰੇ ਵਿਸ਼ਵਾਸ ਨਾਲ ਕੰਮ ਕਰਾਂਗੇ ਮੈਂ ਦੀ ਰਾਏ ਬੜੀ ਸਪਸ਼ਟ ਆ ਪਰ ਮੈਂਬਰਾਂ ਦੀ ਹਦਾਇਤ ਵੀ ਬੜੀ ਸਖਸੀ ਜਿਹੜੀ ਕਿਉਂਕਿ ਸੁਪਰੀਮ ਬਾਦਸ਼ਾਹ ਪਾਰਟੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਜਲਾ ਪ੍ਰਧਾਨਾ ਨੂੰ ਤੇ ਜਿਹੜੇ ਐਸਜੀਪੀਸੀ ਮੈਂਬਰ ਤੇ ਜਿਹੜੇ ਹਲਕਾ ਚਾਰਜ ਦੇ ਉਹਨੂੰ ਪੁੱਛੋ ਤੁਹਾਨੂੰ ਪਤਾ ਲੱਗ ਜੇ ਵੀ ਗਰਾਊਂਡ ਤੇ ਲੋਕਾਂ ਦੀ ਭਾਵਨਾ ਕੀ ਹੈ ਤੇ ਅਸੀਂ ਉਹਨਾਂ ਦੀ ਗੱਲ ਦਾ ਸਤਿਕਾਰ ਕਰਦੇ ਹਾਂ ਕਿ ਮੈਂਬਰ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਆ ਔਰ ਸਾਰਿਆਂ ਜਿਹੜੀਆਂ ਮੀਟਿੰਗਾਂ ਹੋ ਕੇ ਜੋ ਫਾਈਨਲ ਕਨਕਲੂਜਨ ਹੋਏਗੀ ਅਸੀਂ ਭਾਵਨਾ ਕੋਲ ਜਿਹੜੀ ਵਰਕਿੰਗ ਕਮੇਟੀ ਦੀ ਆ ਉਹ ਚੰਗੀ ਤਰ੍ਹਾਂ ਸਾਰੀ ਲੀਡਰਸ਼ਿਪ ਨੇ ਸੁਣ ਕੇ ਸਮਝ ਲਈ ਆ